Hi everyone, Dashing Punjabi Suit channel ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਸੋਹਣੇ ਸੋਹਣੇ ਸੂਟਸ ਦੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜਿਹੜੇ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਕੇ ਤੇ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ। ਸੋ ਜਿਹੜਾ ਆਪਾਂ ਬੁਟੀਕ ਆਪਾਂ ਆਨਲਾਈਨ ਹੀ ਕੰਮ ਕਰ ਰਹੇ ਹਾਂ, ਸੋ ਆਨਲਾਈਨ ਆਪਾਂ ਆਰਡਰ ਬੁੱਕ ਕਰਦੇ ਹਾਂ। ਜਿੱਦਾਂ ਦੇ ਵੀ ਸੂਟ ਤੁਸੀਂ ਆਪਣੇ ਕੋਲੋਂ ਰੈਡੀ ਕਰਵਾਉਣੇ ਆ, ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਜਾਂ ਕੋਈ ਤੁਸੀਂ ਸੋਹਣੇ ਸੋਹਣੇ ਪ੍ਰਿੰਟਡ ਸੂਟ ਲੈਣੇ ਆ, ਲਾਈਕ ਰਾਮਟੈਕਸ ਦੇ, ਟਿਸਟਾ ਬ੍ਰਾਂਡ ਦੇ, ਕਿਸੇ ਵੀ ਬ੍ਰਾਂਡ ਦਾ ਵਧੀਆ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਜਿਹੜਾ WhatsApp number ਹੈਗਾ ਅਠੱਤਰ ਇੱਕ ਸੌ ਉਣੰਜਾ ਬਿਆਲੀ ਤਿੰਨ ਸੰਤਾਲੀ, ਇਹਦੇ ਉੱਪਰ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ ਐਨੀ ਟਾਈਮ ਤੇ ਮੈਸੇਜ ਕਰਕੇ ਵੀ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਜਿਹੜੀ ਆਪਾਂ ਸ਼ੁਰੂ ਕਰ ਰਹੇ ਹਾਂ, ਸੋ ਪਹਿਲਾ ਸੂਟ ਤੁਹਾਨੂੰ ਮੈਂ ਰਾਮਟੈਕਸ ਦਾ ਦਿਖਾ ਰਹੀ ਹਾਂ। ਸੋ ਇਹ ਕੀ ਹੈ, ਪਿਛਲੀ ਵਾਰ ਜਿਹੜਾ ਤੁਹਾਨੂੰ ਮੈਂ ਸੂਟ ਹੈ ਦਿਖਾ ਨਹੀਂ ਸਕੀ ਸੀਗੀ। ਸੋ ਆਪਣੇ ਕੋਲੇ ਉਹਨਾਂ ਪ੍ਰਿੰਟਡ ਦੇ ਵਿੱਚੋਂ ਆਹ ਵਾਲਾ ਇੱਕ ਪ੍ਰਿੰਟ ਹੈ ਜਿਹੜਾ ਆਪਣੇ ਕੋਲ ਰਹਿ ਗਿਆ ਸੀਗਾ। ਸੋ ਪਿਛਲੇ ਸੂਟ ਵੀ ਤੁਹਾਨੂੰ ਮਿਲ ਜਾਣਗੇ। ਸੋ ਇਹਦੇ ਵਿੱਚ ਆਪਾਂ ਇੱਕ ਨਵਾਂ ਪ੍ਰਿੰਟ ਰਹਿ ਗਿਆ ਸੀ ਜਿਹੜਾ ਤੁਹਾਨੂੰ ਦਿਖਾਉਣ ਵਾਲਾ, ਉਹ ਇਹ ਵਾਲਾ ਸੀ, ਮਹਿੰਦੀ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ, ਇਹ ਪ੍ਰੋਪਰ ਸਰਦਾਰੀ ਲੁੱਕ ਦਾ ਸੂਟ ਹੈ। ਸੋ ਜਿਹੜੀ ਇਹਦੀ ਬਾਟਮ ਹੈ ਥੋੜੀ ਜੀ ਹਲਕੀ ਜੀ ਡਾਟਸ ਵਾਲੀ ਆਏਗੀ ਜੀ ਇਹਦੀ ਬਾਟਮ, ਇਹ ਵਾਲੀ ਇਹਦੀ ਬਾਟਮ ਆਏਗੀ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਸੂਟ ਸਟਿਚ ਹੋਏਗਾ ਜੀ। ਤੁਹਾਨੂੰ ਮੈਂ ਪ੍ਰੋਪਰ ਮੈਚਿੰਗ ਦਿਖਾ ਰਹੀ ਹਾਂ ਜੀ, ਤੁਹਾਨੂੰ ਦੇਖੋ ਬਹੁਤ ਪਿਆਰਾ ਸੂਟ ਹੈ। ਸੋ ਇਹਦੇ ਵਿੱਚ ਆਪਣੇ ਕੋਲ ਇਹ ਵਾਲਾ ਕਲਰ ਹੀ ਆ ਵਿਦਆਊਟ ਦੁਪੱਟਾ। ਨੈਕਸਟ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ, ਗਰਲਿਸ਼ ਦਾ ਸੂਟ ਹੈ ਇਹ, ਬਹੁਤ ਪਿਆਰਾ ਸੂਟ ਹੈ। ਔਰਗੈਂਜ਼ਾ, ਪਿਓਰ ਔਰਗੈਂਜ਼ਾ ਦੇ ਉੱਪਰ ਰੈਡੀ ਕਰਾਇਆ ਆਪਾਂ ਇਹ ਵਾਲਾ ਸੂਟ। ਮਸ਼ੀਨ ਵਰਕ ਪਲੱਸ ਆਪਾਂ ਹੈਂਡ ਪੇਂਟ ਕਰਵਾਇਆ ਇਸ ਸੂਟ ਦੇ ਉੱਪਰ। ਇਹਦਾ ਨੈਕ ਦੇਖ ਲਓ ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਪਿਆਰਾ ਸੂਟ ਹੈ ਜੀ। ਪੇਂਟ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਸਫਾਈ ਦੇ ਵਿੱਚ ਪੇਂਟ ਹੋਇਆ ਹੋਇਆ, ਬਹੁਤ ਸੋਹਣਾ ਪੇਂਟ ਹੈ। ਸੋ ਇਹਦੇ ਜਿਹੜੇ ਘੇਰੇ ਦੇ ਉੱਪਰ ਆਏਗਾ ਇਹ ਵਾਲਾ, ਆ ਇਹਦਾ ਘੇਰਾ ਆ ਗਿਆ, ਔਰ ਇਹਦੀਆਂ ਜਿਹੜੀਆਂ ਸਲੀਵਸ ਦੇ ਉੱਪਰ ਆਏਗਾ ਇਦਾਂ ਦਾ ਪੇਂਟ ਕੀਤਾ ਹੋਇਆ ਸਲੀਵਸ ਦੇ ਉੱਪਰ। ਦੇਖੋ ਜੀ ਪ੍ਰੋਪਰ ਤੁਹਾਨੂੰ ਮੈਂ ਸਾਰਾ ਸੂਟ ਦਿਖਾਉਂਦੀ ਹਾਂ ਜੀ, ਬਹੁਤ ਸੋਹਣਾ ਸੂਟ ਹੈ ਇਹ, ਦੇਖੋ ਜੀ। ਔਰ ਜਿਹੜਾ ਇਹਦੇ ਨਾਲ ਦੁਪੱਟਾ ਆਏਗਾ, ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ ਜੀ ਇਹਦਾ। ਦੁਪੱਟੇ ਦੇ ਸਾਰੇ ਚਾਰੋਂ ਸਾਈਡ ਵਰਕ ਕੀਤਾ ਹੋਇਆ ਪ੍ਰੋਪਰ। ਲਓ ਜੀ, ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ, ਲੈਸ ਪਲੱਸ ਵਰਕ ਆਪਾਂ ਇਹਦੇ ਉੱਪਰ ਸਾਰੇ ਜਿਹੜੇ ਵਰਕ ਕੀਤਾ ਹੋਇਆ ਪ੍ਰੋਪਰ ਸਾਰਾ। ਤੇ ਜਿਹੜਾ ਇਹ ਵਾਲਾ ਜਿਹੜੀ ਆਪਾਂ ਵਾਈਟ ਲੈਸ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ, ਚਾਰੋਂ ਸਾਈਡ ਜਿਹੜੀ ਲੈਸ ਲੱਗੀ ਹੋਈ ਹੈ ਇਹਦੇ। ਬਹੁਤ ਸੋਹਣਾ ਸੂਟ ਬਣਿਆ ਜੀ ਇਹ ਵਾਲਾ, ਸਿੰਗਲ ਕਲਰ ਤੇ single piece single design. So ਇਹਦੇ ਨਾਲ ਜਿਹੜੀ ਬਾਟਮ ਆਏਗੀ ਪਲੇਨ ਆਏਗੀ ਇਹ ਵਾਲੀ। ਲਓ ਜੀ, ਇਹ ਵਾਲੀ ਇਹਦੀ ਬਾਟਮ ਹੈ। ਕਲਰ ਬਹੁਤ ਪਿਆਰਾ ਜੀ, ਬਹੁਤ ਸੋਹਣਾ ਸ਼ੇਡ ਹੈ। ਸੋ ਜਲਦੀ ਜਲਦੀ ਆਪਣਾ ਜਿਹੜਾ ਆਰਡਰ ਹੈ ਤੁਸੀਂ ਬੁੱਕ ਕਰ ਦਿਓ।
ਇੱਕ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ ਜੀ ਪ੍ਰਿੰਟਡ, ਇਹ ਵੀ ਬਹੁਤ ਸੋਹਣਾ ਐਸਕੇ ਦੀ ਮਸਲੀਨ ਹੈ ਜੀ, ਪਿਓਰ ਮਸਲੀਨ ਹੈ ਇਹ। ਲਓ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਸਰਦਾਰੀ ਲੁੱਕ ਦਾ ਤੇ ਬਹੁਤ ਸੋਹਣਾ ਪ੍ਰਿੰਟ ਹੈ। ਆਲ ਓਵਰ ਸੂਟ ਆਏਗਾ, ਐਸਕੇ ਦੀ ਮਸਲੀਨ ਹੈ ਜੀ ਇਹ। ਸੋ ਇਹਦੇ ਨਾਲ ਜਿਹੜਾ ਦੁਪੱਟਾ ਵੀ ਪਿਓਰ ਦਾ, ਇਹ ਵਾਲਾ ਜਿਹੜਾ ਇਹਦੇ ਨਾਲ, ਸੌਰੀ, ਹਾਫ ਪਿਓਰ ਦਾ ਦੁਪੱਟਾ, ਆਪਾਂ ਤੁਸੀਂ ਪਿਓਰ ਦਾ ਵੀ ਤਿਆਰ ਕਰਾ ਸਕਦੇ ਹੋ। ਸੋ ਆਪਾਂ ਦੁਪੱਟਾ ਜੇ ਹੋਰ ਕੋਈ ਰੈਡੀ ਕਰਵਾਉਣਾ, ਤੁਸੀਂ ਉਹ ਵੀ ਰੈਡੀ ਇਹਦੇ ਨਾਲ ਕਰਵਾ ਸਕਦੇ ਹੋ। ਇੱਕ ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ, ਬਰੋਕੇਟ ਦੀ ਸ਼ਰਟ ਆਈ ਹੈ। ਇਹਦੇ ਵਿੱਚ ਆਪਣੇ ਕੋਲ ਬਹੁਤ ਸਾਰੇ ਕਲਰ ਨੇ। ਸੋ ਕਸਟਮਰ ਨੇ ਆਰਡਰ ਕੀਤਾ, ਬਹੁਤ ਸੋਹਣੀ ਤੇ ਇੰਨੀ ਕੁ ਸੌਫਟ, ਆਪਾਂ ਕਹਿ ਸਕਦੇ ਨੇ ਕਿ ਬਰੋਕੇਟ ਹੁੰਦੀ ਹੈ ਬਿਲਕੁਲ ਖੜਵੀਂ ਜੀ ਬਰੋਕੇਟ, ਉਹ ਬਰੋਕੇਟ ਨਹੀਂ ਹੈਗੀ ਜੀ, ਬਹੁਤ ਸੌਫਟ ਤੇ ਬਹੁਤ ਸੋਹਣੀ ਬਰੋਕੇਟ ਹੈ। ਤੁਸੀਂ ਜਿਹੜਾ ਮਰਜ਼ੀ ਸਾਈਡ ਸਟਿਚ ਕਰਾ ਸਕਦੇ ਹੋ। ਇਹ ਕਲਰ ਵੀ ਇੱਧਰ ਵੀ ਬਣਾ ਸਕਦੇ ਹੋ ਜੇ ਤੁਸੀਂ ਗੋਲਡਨ ਟੱਚ ਦੇ ਵਿੱਚ ਰੱਖਣਾ ਚਾਹੁੰਦੇ ਹੋ। ਅਗਰ ਤੁਸੀਂ ਮੈਜੈਂਟਾ ਟੱਚ ਦੇ ਵਿੱਚ ਲੈਣਾ ਚਾਹੁੰਦੇ ਹੋ, ਤੁਸੀਂ ਇਹ ਵਾਲੀ ਸਾਈਡ ਸਟਿਚ ਕਰਾ ਸਕਦੇ ਹੋ। ਸੋ ਇਹ ਸ਼ਰਟ ਦਾ ਪੀਸ ਹੈ ਜੀ। ਸੋ ਇਹਦੇ ਵਿੱਚ ਤੁਸੀਂ ਪੂਰਾ ਸੂਟ ਵੀ ਬਾਈ ਕਰ ਸਕਦੇ ਹੋ। ਇਹਦੇ ਕਲਰਸ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਪਿਕ ਦੇ ਵਿੱਚ, ਨਾਲ ਆਪਾਂ ਵੀਡੀਓਜ਼ ਤੁਹਾਨੂੰ ਇਹਦੇ ਲਗਾਵਾਂਗੇ। ਕਲਰਸ ਵੀ ਬਹੁਤ ਸੋਹਣੇ ਸੋਹਣੇ ਹੋਰ ਵੀ ਰੰਗ ਨੇ ਇਹਦੇ। ਸੋ ਇਹ ਆਪਣੇ ਕੋਲੋਂ ਕਸਟਮਰ ਨੇ ਮੰਗਵਾਇਆ ਹੋਇਆ, ਇਸ ਕਰਕੇ ਆਪਾਂ ਤੁਹਾਨੂੰ ਵੈਸੇ ਸ਼ੋਅ ਕਰ ਰਹੇ ਸੀ। ਕੱਪੜਾ ਬਹੁਤ ਸੋਹਣਾ ਹੈ ਜੀ, ਬਹੁਤ ਪਿਆਰਾ ਸੂਟ ਹੈ। ਦੇਖੋ ਕਿੰਨਾ ਸੌਫਟ ਹੈ ਜੀ, ਬਿਲਕੁਲ ਸੌਫਟ ਬਰੋਕੇਟ ਹੈ। ਇਸ ਮਤਲਬ ਕਿ ਹੁਣ ਸੀਜ਼ਨ ਦੇ ਵਿੱਚ ਜਿਹੜੀ ਬਰੋਕੇਟ ਦੇ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ। ਸੋ ਆਪਾਂ ਜਲਦੀ ਸੂਟ ਰੈਡੀ ਕਰਾਂਗੇ ਬਰੋਕੇਟ ਦੇ ਵਿੱਚ ਵੀ। ਸੋ ਇੱਕ ਟਾਈ ਡਾਈ ਦੇ ਸੂਟ ਆਏ ਆ ਜੀ ਆਪਣੇ ਕੋਲੇ ਪਿਓਰ ਮਸਲੀਨ ਦੇ। ਇਹ ਵੀ ਸੂਟ ਬਹੁਤ ਸੋਹਣੇ ਆ। ਸੋ ਇਹ ਥੋੜਾ ਜਿਹਾ ਸੂਟ ਹੀ ਇਦਾਂ ਪੈਕ ਕੀਤਾ ਹੋਇਆ, ਦਿਖਾਉਂਦੀ ਹਾਂ ਮੈਂ ਤੁਹਾਨੂੰ। ਸੋ ਇਹ ਵਾਲੀ ਜਿਹੜੀ ਸ਼ਰਟ ਆਏਗੀ, ਦੇਖੋ ਜੀ, ਇਹ ਵਾਲੀ ਪ੍ਰੋਪਰ ਜਿਹੜੀ ਇਹਦੀ ਟਾਈ ਡਾਈ ਕੀਤਾ ਹੋਇਆ, ਬਹੁਤ ਸੋਹਣਾ ਸੂਟ ਹੈ। ਸੋ ਇਹ ਜਿਹੜਾ ਇਹਦੇ ਘੇਰੇ ਦੇ ਉੱਪਰ ਆਏਗਾ ਪੈਚ, ਬੈਕ ਵੀ ਇਹਦੀ ਸੇਮ ਹੀ ਟਾਈ ਡਾਈ ਵਾਲੀ ਹੋਏਗੀ। ਪੈਚ ਵਰਕ ਬਹੁਤ ਸੋਹਣਾ ਕੀਤਾ ਹੋਇਆ ਜੀ, ਇਹਦੇ ਉੱਪਰ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ, ਤੁਸੀਂ ਪੈਚ ਚੈੱਕ ਕਰ ਸਕਦੇ ਹੋ। ਔਰ ਜਿਹੜਾ ਇਹਦਾ ਦੁਪੱਟਾ ਆਏਗਾ, ਮਸਲੀਨ ਦਾ ਹੀ ਦੁਪੱਟਾ ਆਏਗਾ ਢਾਈ ਮੀਟਰ ਦਾ। ਦੁਪੱਟਾ ਵੀ ਬਹੁਤ ਸੋਹਣਾ ਹੈ ਜੀ ਇਹਦਾ। ਦੁਪੱਟੇ ਤੇ ਜਿਹੜੀ ਲੈਸ ਲੱਗੀ ਹੋਈ ਹੈ ਫੋਰ ਸਾਈਡ। ਸੋ ਬਹੁਤ ਸੋਹਣਾ ਸੂਟ ਸਟਿਚ ਹੋਏਗਾ, ਗਰਲਿਸ਼ ਹੀ ਲੁੱਕ ਦਾ ਸੂਟ ਹੈ ਇਹ। ਬਲੈਕ ਦੇ ਨਾਲ ਆਪਾਂ ਜਿਹੜੀ ਵਾਈਟ ਦੀ ਇਹਨੂੰ ਡਿਜ਼ਾਈਨਿੰਗ ਕੀਤੀ ਹੋਈ ਹੈ। ਸੋ ਇਹਦੇ ਵਿੱਚ ਇੱਕ ਕਲਰ ਆਪਣੇ ਕੋਲੇ ਹੋਰ ਆਇਆ, ਰੈੱਡ ਕਲਰ ਹੈ ਜੀ ਇਹ ਵਾਲਾ। ਸੇਮ ਸਟੱਫ ਹੈ ਜੀ, ਸੇਮ ਕੱਪੜਾ ਤੇ ਪੈਚ ਵੀ ਆਲਮੋਸਟ ਸੇਮ ਹੀ ਲੱਗਿਆ ਹੋਇਆ, ਰੈੱਡ ਕਲਰ ਦੇ ਵਿੱਚ ਹੈ ਇਹ ਵਾਲਾ। ਔਰ ਜਿਹੜਾ ਇਹਦਾ ਦੁਪੱਟਾ ਆਏਗਾ ਉਹ ਵੀ ਟਾਈ ਡਾਈ ਦਾ ਹੀ ਆਏਗਾ ਔਰ ਬਾਟਮ ਵੀ ਟਾਈ ਡਾਈ ਦੀ ਹੈ ਇਹਦੀ। ਦੇਖੋ ਜੀ। ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਹਾਂ ਜੀ, ਆਪਾਂ ਰੈਡੀ ਕੀਤਾ ਮਸ਼ੀਨ ਵਰਕ ਤੇ, ਪਿਓਰ ਕਰੇਪ ਦੇ ਉੱਪਰ ਤਿਆਰ ਕੀਤਾ ਜੀ ਇਹ ਵਾਲਾ ਸੂਟ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਪਿੰਕ ਦੇ ਉੱਪਰ ਸਕਾਈ ਕਲਰ ਨਾਲ ਆਪਾਂ ਇਹਨੂੰ ਵਰਕ ਕੀਤਾ ਹੋਇਆ, ਬਹੁਤ ਸੋਹਣਾ ਤੇ ਬਹੁਤ ਫਿਨਿਸ਼ਿੰਗ ਦੇ ਵਰਕ ਹੋਇਆ ਹੋਇਆ, ਪ੍ਰੋਪਰ ਫਿਨਿਸ਼ਿੰਗ ਹੋਈ ਵੀ ਵਰਕ ਦੀ, ਤੁਸੀਂ ਚੰਗੀ ਤਰ੍ਹਾਂ ਵਰਕ ਦੇਖ ਸਕਦੇ ਹੋ। ਸੋ ਹੋਰ ਵੀ ਕੋਈ ਮਸ਼ੀਨ ਵਰਕ ਦੇ ਸੂਟ ਤੁਸੀਂ ਆਪਣੇ ਤੋਂ ਰੈਡੀ ਕਰਵਾਉਣੇ, ਆਪਾਂ ਉਹ ਵੀ ਰੈਡੀ ਕਰ ਦਵਾਂਗੇ। ਸੋ ਰੈਡੀ ਕੀਤਿਆਂ ਦੇ ਵਿੱਚੋਂ ਜੇ ਤੁਸੀਂ ਕੋਈ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਬਾਏ ਕਰ ਸਕਦੇ ਹੋ। ਮੈਂ ਪ੍ਰੋਪਰ ਸੂਟ ਦਿਖਾਉਣੀ ਹੈ ਵਾਲਾ। ਇਹਦਾ ਘੇਰੇ ਦੇ ਉੱਪਰ ਆਏਗਾ ਜੀ ਵਰਕ ਇਹ ਵਾਲਾ। ਸੋ ਬਾਕੀ ਸੂਟ ਪਲੇਨ ਰਹੇਗਾ, ਤੁਸੀਂ ਇਹਨੂੰ ਲੈਸਿਸ ਨਾਲ ਸੋਹਣਾ ਡਿਜ਼ਾਈਨ ਕਰ ਸਕਦੇ ਹੋ। ਪਿਓਰ ਕਰੇਪ ਦੇ ਉੱਪਰ ਆਪਾਂ ਇਹਨੂੰ ਵਰਕ ਕੀਤਾ ਹੋਇਆ ਤੇ ਜਿਹੜੀ ਇਹਦੀ ਆਹ ਸਲੀਵਸ ਦੇ ਉੱਪਰ ਆਏਗਾ ਇਹਦੇ ਵਰਕ, ਇਹ ਵਾਲਾ ਵਰਕ ਆਏਗਾ ਸਲੀਵਸ ਦੇ ਉੱਪਰ। ਵਰਕ ਬਹੁਤ ਸੋਹਣਾ ਤੇ ਬਹੁਤ ਸਿੰਪਲ ਤੇ ਸੋਬਰ ਡੇਲੀ ਰੂਟੀਨ ਵਾਲਾ ਸੂਟ ਹੈ ਜੀ। ਤੇ ਇਹਦਾ ਜਿਹੜਾ ਦੁਪੱਟਾ ਆਪਾਂ ਤਿਆਰ ਕੀਤਾ ਪਿਓਰ ਦਾ, ਦੁਪੱਟੇ ਦੇ ਉੱਪਰ ਵੀ ਆਪਾਂ ਬਹੁਤ ਸੋਹਣੀ ਲੈਸ ਲਗਾਈ ਹੋਈ ਆ। ਸੋ ਮੈਂ ਤੁਹਾਨੂੰ ਦੁਪੱਟਾ ਲੈ ਕੇ ਦਿਖਾਉਂਦੀ ਆ। ਦੇਖੋ ਜੀ ਇਹਦਾ ਦੁਪੱਟਾ ਪੂਰਾ ਹੈਵੀ ਤੇ ਦੇਖੋ ਬਹੁਤ ਸੋਹਣਾ ਦੁਪੱਟਾ ਹੈ। ਪ੍ਰੋਪਰ ਤੁਸੀਂ ਜਿਵੇਂ ਮਰਜ਼ੀ ਇਹਨੂੰ ਲੈ ਸਕਦੇ ਹੋ ਦੁਪੱਟੇ ਨੂੰ। ਦੁਪੱਟੇ ਦੇ ਉੱਪਰ ਬਹੁਤ ਸੋਹਣੀ ਲੈਸ ਲੱਗੀ ਹੋਈ ਆ, ਪਿਓਰ ਦਾ ਦੁਪੱਟਾ ਆਏਗਾ ਇਹ ਵਾਲਾ। ਸੋ ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲਾ ਵੀ। ਸੋ ਤੁਸੀਂ ਇਹ ਵੀ ਕਲਰ ਸਾਡੇ ਤੋਂ ਬਾਏ ਕਰ ਸਕਦੇ ਹੋ। ਸੋ ਅੱਜ ਦੇ ਸੂਟ ਤੁਹਾਨੂੰ ਕਿਵੇਂ ਲੱਗੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨੈਕਸਟ ਵੀਡੀਓ ਵੀ ਆਪਾਂ ਤੁਹਾਡੇ ਲਈ ਜਲਦੀ ਜਲਦੀ ਲੈ ਕੇ ਆਵਾਂਗੇ। ਸੋ ਆਪਣਾ ਇਹ ਵਾਲਾ WhatsApp number ਹੈਗਾ ਜੀ ਅਠੱਤਰ ਇੱਕ ਸੌ ਉਣੰਜਾ ਬਿਆਲੀ ਤਿੰਨ ਸੌ ਸੰਤਾਲੀ। ਸੋ ਇਹਦੇ ਉੱਪਰ ਜਾ ਕੇ ਤੁਸੀਂ ਆਪਣੇ ਸੂਟ ਆ ਜਿਹੜੇ ਆਰਡਰ ਕਰ ਸਕਦੇ ਹੋ। ਸੋ ਅੱਜ ਲਈ ਧੰਨਵਾਦ।